ਪਠਾਨਕੋਟ ਸੁਜਾਨਪੁਰ ਰੋਡ ਦੇ ਉੱਪਰ ਉਸ ਸਮੇਂ ਹਾਦਸਾ ਹੋ ਗਿਆ ਜਦੋਂ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਤੇ ਡਰਾਈਵਰ ਤੇਜ਼ ਰਫ਼ਤਾਰ ਹੋਣ ਦੇ ਕਾਰਨ ਅੱਗੇ ਚੱਲ ਰਹੇ ਦੋ ਵਾਹਨਾਂ ਨੇ ਬ੍ਰੇਕ ਲਗਾ ਦਿੱਤੀ ਅਤੇ ਜਿਸ ਤੋਂ ਬਾਅਦ ਬੱਸ ਨੇ ਆਪਣਾ ਸੰਤੁਲਨ ਗਵਾ ਲਿਆ ਅਤੇ ਬੱਸ ਸੜਕ ਤੋਂ ਥੱਲੇ ਉਤਰ ਗਈ, ਜਿਸ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਸਥਾਨਕ ਲੋਕਾਂ ਨੇ ਦੱਸਿਆ ਕਿ ਇਸ ਬੱਸ ਡਰਾਈਵਰ ਦੁਆਰਾ ਬੱਸ ਨੂੰ ਤੇਜ਼ ਰਫ਼ਤਾਰ ਦੇ ਨਾਲ ਚਲਾਇਆ ਜਾ ਰਿਹਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਪਹਿਲਾਂ ਹੀ ਸਕੂਲ ਨੂੰ ਦਿੱਤੀ ਜਾ ਚੁੱਕੀ ਹੈ।
ਸਰ, ਇਹ ਬਹੁਤ ਹੀ ਮਾੜੀ ਗੱਲ ਹੈ ਜਿਹੜੀ ਇਹ ਡਰਾਈਵਰ ਦੀ ਹੈ। ਇੱਕ ਤੇ ਬੱਸ ਆ ਜਿਹੜੀ, ਇਹ ਸਕੂਲ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਇਹ ਚੀਜ਼ ਨੂੰ ਕਿ ਆਪਣੇ ਦੇਖਦੇ ਹੋਏ, ਮੱਦੇ ਨਜ਼ਰ ਨੂੰ ਰੱਖਦੇ ਹੋਏ ਕਿ ਬੱਚਿਆਂ ਦੀ ਸੇਫਟੀ ਫਸਟ ਹੈ ਜਿਹੜੀ, ਉਹ ਸਭ ਤੋਂ ਪਹਿਲੇ ਇਹਨਾਂ ਨੂੰ ਦੇਖਣੀ ਚਾਹੀਦੀ ਹੈ। ਇਹਨਾਂ ਨੂੰ ਅੱਜ ਤੋਂ ਦਸ ਦਿਨ ਪੰਦਰਾਂ ਦਿਨ ਪਹਿਲੇ ਰਿਟਨ 'ਚ ਕੰਪਲੇਂਟ ਮੈਂ ਸਕੂਲ ਦੇ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਵੀ ਦਿੱਤੀ ਸੀ। ਉਹਨਾਂ ਨੇ ਜਿਹੜੀ ਹੈ ਕਿ ਉਹਦੇ ਤੇ ਬਿਲਕੁਲ ਕੋਈ ਕਾਰਵਾਈ ਨਹੀਂ ਕੀਤੀ। ਉਹ ਕਾਰਵਾਈ ਇਸ ਕਰਕੇ ਨਹੀਂ ਕੀਤੀ ਕਿ ਇਹ ਬ- ਇਹ ਜਿਹੜਾ ਡਰਾਈਵਰ ਹੈ, ਇਹ ਖੁਦ ਮਾਲਕ ਹੈ ਬੱਸ ਦਾ, ਪਲੱਸ ਇਹਦੀਆਂ ਚਾਰ ਪੰਜ ਬੱਸਾਂ ਨੇ, ਤੇ ਉਸ ਕਰਕੇ ਇਹ ਆਏ ਦਿਨ ਕਿਸੇ ਨਾ ਕਿਸੇ ਨੂੰ ਕਦੀ ਕੱਟ ਮਾਰ ਕੇ ਜਾਂ ਕਦੀ ਕਿਸੇ ਨੂੰ ਓਵਰਟੇਕ ਕਰਕੇ ਓਵਰ ਸਪੀਡ ਤੇ ਨਿਕਲ ਜਾਂਦਾ। ਤੇ ਇਹਦੇ ਤੇ ਬਣਦੀ ਕਾਰਵਾਈ, ਇਹਦੀ ਬੱਸਾਂ ਦੀ ਚੈਕਿੰਗ ਵੀ ਕਰਾਉਣੀ ਚਾਹੀਦੀ ਹੈ ਕਿ ਫਿੱਟ ਹੈਗੀਆਂ ਜਾਂ ਨਹੀਂ ਫਿੱਟ ਹੈਗੀਆਂ। ਤੁਸੀਂ ਹੁਣ ਹੀ ਦੇਖ ਸਕਦੇ ਹੋ, ਅੱਜ ਸਵੇਰੇ ਇੰਨਾ ਭਿਆਨਕ ਹਾਦਸਾ ਹੋਇਆ ਕਿ ਬੱਚਿਆਂ ਦੀ ਮੈਂ ਕਹਿੰਦਾ ਮਸਾਂ ਮਸਾਂ ਜਾਨ ਬਚੀ ਹੈ। ਦੇਖਣ ਵਾਲਿਆਂ ਨੇ ਦੇਖਿਆ ਹੋਏਗਾ, ਇੰਨਾ ਬੁਰੀ ਤਰ੍ਹਾਂ ਬੱਚੇ ਰੋ ਰਹੇ ਸੀ। ਤੁਹਾਨੂੰ ਉਹਦੀ ਵੀਡੀਓ ਵੀ ਸਾਡੇ ਕੋਲ ਹੈਗੀ ਹੈ, ਜਿਹੜੇ ਬੱਚੇ ਰੋ ਰਹੇ ਆ। ਤੇ ਇਹ ਉਲਟਾ ਆਪਣੀ ਬੱਸ ਨੂੰ ਸਿੱਧੀ ਕਰਨ ਲੱਗਾ ਹੋਇਆ, ਬੱਸ ਬੱਚਿਆਂ ਨੂੰ ਉਹਦੇ ਵਿੱਚੋਂ ਰੈਸਕਿਊ ਕਰਨ ਦੇ ਜਗ੍ਹਾ ਦੀ ਜਗ੍ਹਾ ਤੇ, ਜੋ ਇਹਦਾ ਫਸਟ ਹੈ ਹੀ ਕਿ ਬੱਚਿਆਂ ਨੂੰ ਰੈਸਕਿਊ ਕਰਦਾ, ਉਹ ਨਹੀਂ ਕਰ ਰਿਹਾ। ਇਹ ਆਪਣੀ ਬੱਸ ਨੂੰ ਦੇਖ ਰਿਹਾ ਪਹਿਲਾਂ ਕਿ ਬੱਸ ਸਿੱਧੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਉਹ ਇਹਨੂੰ ਬੱਸ। ਹਾਂਜੀ ਸਰ।
ਬੱਚਿਆਂ ਨੂੰ ਸੱਟਾਂ ਲੱਗੀਆਂ?
ਬਹੁਤ ਕਾਫੀ ਬੱਚਿਆਂ ਨੂੰ ਸੱਟਾਂ ਲੱਗੀਆਂ ਹੋਈਆਂ। ਫਸਟ ਏਡ ਸਕੂਲ ਦੇ ਤਰਫ ਤੋਂ ਦਿੱਤਾ ਗਿਆ। ਇਹ ਤੇ ਇੰਨਾ ਵੀ ਨਹੀਂ ਹੈਗਾ, ਤੇ ਤੁਸੀਂ ਬੱਸ 'ਚ ਚੈੱਕ ਕਰ ਸਕਦੇ ਹੋ ਕਿ ਇੱਕ ਫਸਟ ਏਡ ਕਿੱਟ ਵੀ ਜਾਂ ਕੁਛ ਕੋਈ ਸੇਫਟੀ ਵਾਲਾ ਇਕਵਿਪਮੈਂਟ ਹੋਏ, ਉਹ ਬਿਲਕੁਲ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਇਹੋ ਜਿਹੀ ਚੀਜ਼ਾਂ ਨੂੰ ਦੇਖਦੇ ਹੋਏ ਨਾ ਤੇ ਪ੍ਰਸ਼ਾਸਨ ਦੇ ਅੱਗੇ ਵੀ ਅਸੀਂ ਮੰਗ ਕਰਾਂਗੇ ਹੱਥ ਜੋੜ ਕੇ ਕਿ ਇਹਨਾਂ ਦੇ ਬੱਸਾਂ ਵਾਲਿਆਂ ਦੇ ਉੱਤੇ, ਇਹੋ ਜਿਹੇ ਬੰਦਿਆਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਿਹੜੇ ਸਕੂਲ ਦੀ ਕੰਪਲੇਂਟ ਕੀਤੀ ਸੀ ਤੁਸੀਂ?
ਸਰ, ਇਹ ਕ੍ਰਾਈਸਟ ਦਾ ਕਿੰਗ ਕਨਵੈਂਟ ਸਕੂਲ ਹੈ ਜਿਹੜਾ ਸੁਜਾਨਪੁਰ ਵਾਲਾ। ਇਹ ਇਹਨਾਂ ਦੇ ਪ੍ਰਸ਼ਾਸਨ ਨੂੰ ਹੀ ਚਾਹੀਦਾ ਸੀ, ਸਕੂਲ ਪ੍ਰਸ਼ਾਸਨ ਨੂੰ, ਕਿ ਜਦੋਂ ਮੈਂ ਰਿਟਨ 'ਚ ਕੰਪਲੇਂਟ ਦਿੱਤੀ ਆ, ਉਦੋਂ ਵੀ ਇਹਨਾਂ ਨੇ, ਸਕੂਲ ਪ੍ਰਸ਼ਾਸਨ ਨੇ ਕੋਈ ਇਹਨਾਂ ਤੇ ਕਾਰਵਾਈ ਨਹੀਂ ਕੀਤੀ। ਤੇ ਅੱਜ ਜੇ ਉਹ ਅੱਜ ਉਹੀ ਅ, ਮੇਰੀ ਕੰਪਲੇਂਟ ਤੇ, ਰਿਟਨ ਕੰਪਲੇਂਟ ਤੇ ਕਾਰਵਾਈ ਕੀਤੀ ਹੁੰਦੀ ਤੇ ਇਹ ਹਾਦਸਾ ਨਹੀਂ ਹੁੰਦਾ ਜੀ, ਤੇ ਬਹੁਤ ਬਚਾਅ ਹੋ ਸਕਦਾ ਜੀ।
ਉੱਥੇ ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਬੱਸ ਡਰਾਈਵਰ ਨੇ ਦੱਸਿਆ ਕਿ ਅੱਗੇ ਚੱਲ ਰਹੇ ਵਾਹਨਾਂ ਨੇ ਅਚਾਨਕ ਬ੍ਰੇਕ ਲਗਾ ਦਿੱਤੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰ ਗਿਆ।
ਠੀਕ ਆ ਹਨਾ, ਉਹ ਬੱਸ ਲੈ ਕੇ ਮੈਂ ਬੱਚੇ ਆ ਰਿਹਾ, ਟਾਈਮ ਕਵਰ ਕਰਨੇ ਆ। ਮੇਰੇ ਅੱਗੇ ਦੋ ਬੱਸਾਂ ਨੇ, ਇੱਕ ਬੱਸ ਨੇ ਬ੍ਰੇਕ ਲਾਈ ਹੈ, ਇੱਕ ਕਾਰ ਨੇ ਬ੍ਰੇਕ ਲਾਈ ਹੈ। ਬ੍ਰੇਕ ਲਾ ਮੈਂ ਉਹਨਾਂ ਨੂੰ ਬਚਾਉਣ ਦੀ ਖਾਤਰ ਕੱਚੇ ਤਾਰੀ ਆ ਗੱਡੀ, ਕੱਚੇ ਤਾਰਨਾ ਉਹ ਗੱਡੀ ਟੋਏ 'ਚ ਪੈ ਗਈ ਆ। ਟੋਏ 'ਚ ਪੈਣ ਨਾਲ ਸਭ ਤੋਂ ਪਹਿਲਾਂ ਕੁਝ ਸੱਜਣ ਬੇਲੀਆਂ ਨੇ, ਕੁਝ ਮੈਂ ਹੈਲਪ ਕਰਕੇ ਬੱਚਿਆਂ ਨੂੰ ਸੇਫ ਸਕੂਲ ਪਹੁੰਚਾਇਆ। ਬੱਚੇ ਦਾ ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਜਿਸ ਕਰਕੇ ਇਹ ਪਰਮਾਤਮਾ ਦਾ ਸ਼ੁਕਰ ਆ ਵੀ ਉਹ ਬਚੇ ਨੂੰ ਤੇ ਬੱਸ ਇਹ ਟੋਏ 'ਚ ਪਈ ਆ। ਇਹ ਬਚਾ।
ਲੋਕਾਂ ਦਾ ਆਰੋਪ ਹੈ ਕਿ ਬੱਸ ਦੇ ਫਸਟ ਏਡ ਕਿੱਟ ਤੱਕ ਨਹੀਂ।
ਅੱਛਾ ਚਲੋ, ਅਸੀਂ ਗਲਤੀ ਜਿਹੜੀ ਸਾਡੇ ਕੋਲ ਹੈ ਹੈ ਪੁਰਾਣੀਆਂ ਆ। ਫਸਟ ਏਡ ਕਿੱਟ ਮੈਂ ਇਸ ਲਈ ਪਹਿਲਾਂ ਫਸਟ ਏਡ ਕਿੱਟ ਨਾਲੋਂ ਅਸੀਂ ਬਚਾਉਣਾ ਚਾਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਸੇਫ ਬੱਚੇ ਸਕੂਲੇ ਪਹੁੰਚਣ ਟਾਈਮ ਸਿਰ।
ਉੱਥੇ ਇਸ ਦੇ ਬਾਰੇ ਗੱਲਬਾਤ ਕਰਦੇ ਹੋਏ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਸਕੂਲ ਬੱਸ ਦੁਰਘਟਨਾਗ੍ਰਸਤ ਹੋਈ ਹੈ ਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਮਾਮਲਾ ਹੋਇਆ ਤੇ ਕਿੱਥੇ ਹੋਇਆ ਸਰ?
ਦੇਖੋ ਬ੍ਰਦਰ,
ਮੇਰੀ ਚਲੋ ਬੰਦ ਕਰ।
ਨਹੀਂ, ਕੋਈ ਮਾਈਕ।
ਦੇਖੋ ਬ੍ਰਦਰ, ਮੇਰੇ ਕੋਲ ਪੀਸੀਆਰ ਦਾ ਚਾਰਜ ਆ। ਹੁਣੇ ਮੇਰੇ ਕੋਲ ਇਨਫੋਰਮੇਸ਼ਨ ਮਿਲੀ ਕਿ ਟੈਂਕ ਚੌਂਕ ਤੋਂ ਸੁਜਾਨਪੁਰ ਰੋਡ ਤੇ ਜਿਹੜੀ ਸਕੂਲ ਦੀ ਬੱਸ ਆ, ਹਾਂਜੀ, ਉਹ ਲਾਗੇ ਟੋਏ ਦੇ ਵਿੱਚ ਪਲਟੀ ਹੈ ਤੇ ਇਮੀਡੀਏਟਲੀ ਅਸੀਂ ਪੁਲਿਸ ਪਾਰਟੀ ਨਾਲ ਪੀਸੀਆਰ ਉੱਥੇ ਪਹੁੰਚ ਕੇ ਬੱਚਿਆਂ ਨੂੰ ਹੈਲਪ ਕਰਕੇ ਤੇ ਸਕੂਲ ਭੇਜਿਆ ਗਿਆ ਹੈ। ਕਿਸੇ ਨੂੰ ਕੋਈ ਸੱਟ ਸੁੱਟ ਨਹੀਂ ਲੱਗੀ। ਬੱਸ ਦੀ ਕੰਡੀਸ਼ਨ ਵੇਖੀ ਗਈ ਹੈ, ਬਾਕੀ ਡਰਾਈਵਰ ਦੇ ਡਾਕੂਮੈਂਟ ਚੈੱਕ ਕਰ ਰਹੇ ਨੇ ਤੇ ਮੌਕੇ ਤੇ ਹੀ ਜਿਹੜੀ ਥਾਣੇ ਦੀ ਪਾਰਟੀ ਵੀ ਬੁਲਾਈ ਹੈ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।